ਹੈਲੋ ਮਿੱਤਰੋ ਕਿੱਦਾਂ ਸਾਰੇ ਤਾਂ ਆਪਾਂ ਆ ਗਏ ਇੱਕ ਹੋਰ ਨਵੀਂ ਜੀ ਵੀਡੀਓ ਲੈ ਕੇ ਘੈਂਟ ਜੀ ਤਾਂ ਦੋਸਤੋ ਵੀਡੀਓ ਬਣੇ ਰਹੋ ਐਂਡ ਤੱਕ ਆਪਾਂ ਵੀਡੀਓ ਪੂਰਾ ਮਨੋਰੰਜਨ ਹੋਊਗਾ ਵੀਡੀਓ ਤੇ ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ ਤੇ ਵੀਡੀਓ ਦੇ ਜਰੂਰ ਐਂਡ ਤੱਕ ਬਣੇ ਰਹੋ ਦੋਸਤੋ ਯਾਰ ਫਿਰਦਾ ਹੋਣਾ ਸੀ ਕਿ ਤੇ ਮੈਂ ਵੀ ਨਹੀਂ ਆਵਾਰਾ ਤੇਰੇ ਸ਼ੌਕ ਨਾ ਪੂਰਾਵਾ ਕਰੂੰ ਇੰਨਾ ਵੀ ਨਹੀਂ ਮੜਾ ਬੁੱਗਵੇਂ ਮੂਨਾ ਘੋਟ ਮੇਰੇ ਹੌਲ ਪੈਂਦੇ ਆ ਮਰ ਜਾ ਮਰ ਜਾ ਵੇ ਮਿੱਤਰਾ ਮੂਨੋ ਦੀ ਘੁੱਟ ਭਰ ਕੇ ਪੈਂਟ ਲਫਾਫਾ ਫਾਗ ਚੜਾਈ ਲੱਗਦੀ ਆ ਤੂੰ ਜੋ ਕੰਜਰੋ ਰਾਤ ਨੂੰ ਤਲਾਫਰਮ ਚੋਂ ਤੇਲ ਵੀ ਕੱਢਣਾ ਤੋਕਾ ਨਾਲ ਮੇਰੇ ਤੂੰ ਬਹੁਤ ਪਛਤਾਵੇਂਗਾ ਤੋਕਾ ਦਾ ਕੰਨਲ ਹੋਇਆ ਪਿਆ ਆ ਆ ਕਲਾਕਾਰੀਆਂ ਕਿੱਥੇ ਦੇਖਣ ਮਿਲਣੀਆਂ ਜੇ ਨਟਨਾ ਹੁੰਦਾ ਤਾਂ ਇਹਦਾ ਲੱਗਦਾ ਜਿਵੇਂ ਚੰਦ ਤੇ ਉਲਕਾ ਫਨ ਲੱਗਿਆ ਹੋਵੇ